ਬਾਈ ਸਤਿ ਸ਼੍ਰੀ ਅਕਾਲ ਜੀ, ਮੈਂ Jaggi Sarpanch lohakhera। ਦੋਸਤੋ, ਅੱਜ ਤੁਹਾਨੂੰ ਦੱਸਦੇ ਆਂ ਵੀ ਕੁਆਰੀਆਂ ਕੁੜੀਆਂ ਦੀ ਪੈਨਸ਼ਨ ਪੰਜਾਬ ਸਰਕਾਰ ਵੱਲੋਂ ਜੋ 1500 ਰੁਪਏ ਲੱਗਦੀ ਆ, ਕਿਵੇਂ ਲੱਗਦੀ ਆ, ਕਿਹੜੇ ਕਿਹੜੇ ਉਹਦੇ ਵਾਸਤੇ ਪ੍ਰੂਫ ਚਾਹੀਦੇ ਨੇ। ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਅਜਿਹੀਆਂ ਹੋਰ ਸਕੀਮਾਂ ਵੇਖਣ ਲਈ ਮੇਰਾ ਪੇਜ Jaggi Sarpanch follow subscribe ਕਰ ਲਿਓ। ਸਭ ਤੋਂ ਪਹਿਲਾਂ ਬਾਈ ਇੱਕ ਤੁਹਾਨੂੰ ਜ਼ਰੂਰੀ ਬੇਨਤੀ ਆ, ਪਿੰਡਾਂ 'ਚ ਸਰਪੰਚੀ ਦੀਆਂ ਵੋਟਾਂ ਆਉਣ ਵਾਲੀਆਂ ਨੇ। ਹੁਣ ਬਹੁਤ ਬਲੈਕੀਏ ਸਰਪੰਚੀ ਨੂੰ ਮੂੰਹ ਮਾਰਨਗੇ, ਤੁਸੀਂ ਉਹਨਾਂ ਨੂੰ ਨਕਾਰ ਦਿਓ ਬਾਈ। ਜਿਹੜਾ ਬੰਦਾ ਤੁਹਾਨੂੰ ਆਹ ਸਕੀਮਾਂ ਘਰੇ ਬੈਠਿਆਂ ਨੂੰ ਦਵਾਵੇ, ਜੋ ਲੜਕੀ ਦੇ ਵਿਆਹ ਸਮੇਂ 51,000 ਸ਼ਗਨ ਸਕੀਮ ਮਿਲਦੀ ਆ, ਉਹ ਵੀ ਘਰੇ ਬੈਠਿਆਂ ਨੂੰ ਦਵਾਵੇ, ਉਹੋ ਜਿਹੇ ਬੰਦਿਆਂ ਨੂੰ ਸਰਪੰਚ ਚੁਣ ਲਿਓ। ਕੱਟਿਆਂ ਦੇ ਝੁੱਲ ਪਾਉਣ ਦਾ ਬਾਈ ਕੋਈ ਫਾਇਦਾ ਨਹੀਂ ਹੈਗਾ। ਹੁਣ ਤਾਂ ਬਾਹਲੇ ਸੱਚੇ ਬਣ ਬਣ ਤੁਹਾਡੇ ਸਾਹਮਣੇ ਆਉਣਗੇ। ਜਿਹੜੇ ਬਲੈਕਾਂ ਕਰਦੇ ਰਹਿੰਦੇ ਨਾ ਪਿੰਡਾਂ 'ਚ, ਉਹ ਵੀ ਹੁਣ ਨਸ਼ੇ ਮੁਕਤ ਪਿੰਡਾਂ ਦੀਆਂ ਗੱਲਾਂ ਕਰਨਗੇ। ਤੁਸੀਂ ਨੋਟ ਕਰ ਲਿਓ ਇਹ ਚੀਜ਼ਾਂ, ਵੇਖੋ ਅੱਧੇ ਤੋਂ ਵੱਧ ਬਲੈਕੀਏ ਖੜੇ ਹੋਣਗੇ ਸਰਪੰਚੀਆਂ 'ਚ। ਤੇ ਹੁਣ ਆਪਾਂ ਗੱਲਾਂ ਕਰਦੇ ਆਂ ਵੀ ਕਿਵੇਂ ਪੈਨਸ਼ਨ ਲਵਾ ਸਕਦੇ ਹੋ, ਕਿਹੜੇ ਕਿਹੜੇ ਪ੍ਰੂਫ ਚਾਹੀਦੇ ਆ। ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਜੀ ਨੇੜੇ ਦੇ ਸੁਵਿਧਾ ਕੇਂਦਰ ਚੋਂ ਫਾਰਮ ਲਿਆਉਣਾ ਗਾ ਆਪਾਂ। ਕਈ ਵਾਰ ਸੁਵਿਧਾ ਕੇਂਦਰ ਵਾਲੇ ਊਂ ਹੀ ਜਵਾਬ ਦੇ ਦਿੰਦੇ ਆ ਵੀ ਇਹ ਤਾਂ ਕੋਈ ਸਕੀਮ ਹੀ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਵੀ ਪਤਾ ਨਹੀਂ ਹੁੰਦਾ ਵੀ ਇਹ ਸਕੀਮ ਰਾਹੀਂ ਪੈਨਸ਼ਨ ਲੱਗ ਜਾਂਦੀ ਹੈਗੀ। ਫਾਰਮ ਕਿਹੜਾ ਲੈਣਾ ਹੈਗਾ? ਜਿਹੜਾ ਵਿਧਵਾ ਔਰਤਾਂ ਵਾਲਾ ਜਾਂ ਅੰਗਹੀਨ ਵਾਲਾ ਹੁੰਦਾ ਹੈਗਾ। ਉਹੀ ਫਾਰਮ 'ਚ ਇੱਕ ਕਾਲਮ ਬਣਿਆ ਹੁੰਦਾ ਨਿਆਸਰਤ ਔਰਤਾਂ, ਉਹਨੂੰ ਫਾਰਮ ਨੂੰ ਭਰ ਲੈਣਾ ਹੈਗਾ। ਭਰ ਕੇ ਫਿਰ ਵੋਟ ਕਾਰਡ, ਬੈਂਕ ਖਾਤਾ ਤੇ ਜਨਮ ਪ੍ਰੂਫ। ਜਨਮ ਪ੍ਰੂਫ ਤੁਸੀਂ ਜਨਮ ਸਰਟੀਫਿਕੇਟ ਵੀ ਲਾ ਸਕਦੇ ਹੋ, ਜਨਮ ਸਰਟੀਫਿਕੇਟ ਨਹੀਂ ਤਾਂ 8ਵੀਂ ਦਾ ਸਰਟੀਫਿਕੇਟ ਲਾ ਸਕਦੇ ਹੋਗੇ, 10ਵੀਂ ਦਾ ਲਾ ਸਕਦੇ ਹੋ, ਜਿਹੜਾ ਮਰਜ਼ੀ ਲਾ ਦਿਓ। ਇਹ ਤਿੰਨੇ ਚੀਜ਼ਾਂ ਨਹੀਂ ਬਈ, ਫਿਰ ਨੇੜੇ ਦਾ ਜਿਹੜਾ ਸਰਕਾਰੀ ਡਾਕਟਰ ਆ ਉਹ ਤੁਹਾਡੀ ਉਮਰ ਬਾਰੇ ਲਿਖ ਦੇਗਾ ਵੀ ਇਹ ਕੁੜੀ ਦੀ ਉਮਰ 30 ਸਾਲ ਤੋਂ ਵੱਧ ਆ। ਇੱਕ ਗੱਲ ਨੋਟ ਕਰ ਲਿਓ, ਇਹ ਪੈਨਸ਼ਨ ਸਕੀਮ ਸਿਰਫ ਉਹਨਾਂ ਵਾਸਤੇ ਆ ਜਿਹੜੀਆਂ ਕੁੜੀਆਂ ਦਾ ਵਿਆਹ ਨਹੀਂ ਹੋਇਆ, ਉਮਰ 30 ਸਾਲ ਤੋਂ ਵੱਧ ਹੈਗੀ। ਤੇ ਫਿਰ ਆ ਗਿਆ ਆਧਾਰ ਕਾਰਡ ਜੀ, ਤੇ ਫਿਰ ਆ ਗਿਆ ਬਈ ਹਲਫੀਆ ਬਿਆਨ। 50 ਰੁਪਏ ਦੇ ਸਟਾਂਪ ਤੇ ਕੁੜੀ ਵੱਲੋਂ ਬਿਆਨ ਲਿਖੇ ਜਾਣਗੇ, ਮੇਰਾ ਇਹ ਨਾਮ ਆ, ਮੇਰੇ ਪਿਤਾ ਦਾ ਇਹ ਨਾਮ ਹੈਗਾ ਤੇ ਮੈਂ ਆਹ ਪਿੰਡ ਦੀ ਰਹਿਣ ਵਾਲੀ ਆ, ਮੇਰਾ ਆਹ ਜ਼ਿਲ੍ਹਾ ਹੈਗਾ ਤੇ ਮੇਰੀ ਉਮਰ 30 ਸਾਲ ਤੋਂ ਵੱਧ ਆ। ਸਰਕਾਰ ਵੱਲੋਂ ਇੱਕ ਸਕੀਮ ਆ ਨਿਆਸਰਤ ਔਰਤਾਂ ਵਾਸਤੇ ਪੈਨਸ਼ਨ ਸਕੀਮ, ਉਹਦੇ ਤਹਿਤ ਮੇਰੀ ਪੈਨਸ਼ਨ ਲਾਈ ਜਾਵੇ ਤੇ ਜਦੋਂ ਮੈਂ ਵਿਆਹ ਕਰਵਾ ਲਿਆ ਤਾਂ ਮੈਂ ਪੈਨਸ਼ਨ ਕਟਵਾਉਣ ਦੀ ਆਪ ਜ਼ਿੰਮੇਵਾਰ ਹੋਵਾਂਗੀ। ਤੇ ਹਲਫੀਆ ਬਿਆਨ ਆ ਗਿਆ, ਫਿਰ ਦੋ ਪਾਸਪੋਰਟ ਸਾਈਜ਼ ਫੋਟੋਆਂ ਛੋਟੀਆਂ ਤੇ ਫਾਰਮ ਕੰਪਲੀਟ ਹੋ ਗਿਆ, ਭਰਿਆ ਗਿਆ ਜੀ। ਫਿਰ ਸਰਪੰਚ ਤੋਂ ਦਸਤਖਤ ਕਰਵਾਉਣੇ, ਜਿੱਥੇ ਜਿੱਥੇ ਕਾਲਮ ਬਣੇ ਨੇ ਸਰਪੰਚ ਦੇ ਦਸਤਖਤਾਂ ਦੇ, ਦਸਤਖਤ ਕਰਵਾ ਕੇ ਇੱਕ ਸਰਪੰਚ ਤੋਂ ਲੈਟਰ ਪੈਡ ਲੈਣੀ ਆ। ਲੈਟਰ ਪੈਡ ਤੇ ਸਰਪੰਚ ਲਿਖ ਦੂਗਾ, ਹਾਂਜੀ ਇਹ ਕੁੜੀ ਮੇਰੇ ਪਿੰਡ ਦੀ ਰਹਿਣ ਵਾਲੀ ਹੈ, ਪ੍ਰੂਫਾਂ ਮੁਤਾਬਕ ਇਹਦੀ ਉਮਰ 30 ਸਾਲ ਤੋਂ ਉੱਪਰ ਹੈ, ਸੋ ਇਹਦੀ ਪੈਨਸ਼ਨ ਲਗਾਈ ਜਾਵੇ, ਜਦੋਂ ਇਹ ਵਿਆਹ ਕਰਵਾਵੇਗੀ ਤਾਂ ਮੈਂ ਮਹਿਕਮੇ ਨੂੰ ਦੱਸਣ ਦਾ ਜ਼ਿੰਮੇਵਾਰ ਹੋਵਾਂਗਾ। ਤੋਂ ਸਰਪੰਚ ਵੱਲੋਂ ਵੀ ਦਸਤਖਤ ਹੋ ਗਏ। ਫਿਰ ਜਾਣਾ ਜੀ ਪਟਵਾਰੀ ਕੋਲੇ, ਪਟਵਾਰੀ ਜ਼ਮੀਨ ਸੰਬੰਧੀ ਰਿਪੋਰਟ ਕਰ ਦੂਗਾ। ਹੁਣ ਕਈ ਕੁੜੀਆਂ ਆਖਣਗੇ ਸਾਡੇ ਨੂੰ ਤਾਂ ਜ਼ਮੀਨ ਨਹੀਂ, ਪਟਵਾਰੀ ਦੀ ਕੀ ਰਿਪੋਰਟ ਦੀ ਲੋੜ ਹੈਗੀ। ਬਾਈ ਰਿਪੋਰਟ ਜ਼ਰੂਰੀ ਆ, ਜ਼ਮੀਨ ਹੋਵੇ ਨਾ ਹੋਵੇ। ਤੇ ਜੇਕਰ 2.5 ਕਿੱਲਿਆਂ ਤੋਂ ਜ਼ਮੀਨ ਥੱਲੇ ਆ ਪੈਨਸ਼ਨ ਤਾਂ ਲੱਗੇਗੀ, ਜੇ ਕਿਸੇ ਦੇ ਨਾਮ 2.5 ਕਿੱਲੇ ਤੋਂ ਜ਼ਮੀਨ ਜ਼ਿਆਦਾ ਆ ਤਾਂ ਨਹੀਂ ਪੈਨਸ਼ਨ ਲੱਗੇਗੀ। ਤੇ ਉਮਰ ਹੋ ਗਈ 30 ਸਾਲ, ਤੁਹਾਨੂੰ ਪਹਿਲਾਂ ਵੀ ਦੱਸਤਾ ਵੀ 30 ਸਾਲ ਤੋਂ ਉੱਪਰ ਉਮਰ ਵਾਲਿਆਂ ਦੀ ਪੈਨਸ਼ਨ ਲੱਗੂਗੀ। ਫਾਰਮ ਬਿਲਕੁਲ ਕੰਪਲੀਟ ਕਰਕੇ ਜੀ ਨੇੜੇ ਦੇ ਸੁਵਿਧਾ ਕੇਂਦਰ ਜਮ੍ਹਾਂ ਕਰਿਆਓ। 2 ਤੋਂ 3 ਮਹੀਨਿਆਂ ਦੇ ਵਿੱਚ ਵਿੱਚ ਤੁਹਾਡੇ ਖਾਤੇ 'ਚ 1500 ਰੁਪਏ ਪ੍ਰਤੀ ਮਹੀਨੇ ਦੀ ਪੈਨਸ਼ਨ ਆਉਣ ਲੱਗ ਜੂਗੀ। ਸੋ ਅਜਿਹੀਆਂ ਵੀਡੀਓ ਆਪਾਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਹੋਰ ਵੀ ਪਾ ਪਾ ਜਾਣਕਾਰੀਆਂ ਦਿਆ ਕਰਾਂਗੇ, ਕਿਵੇਂ ਕੱਚੇ ਘਰਾਂ ਦੇ ਫਾਰਮ ਭਰੇ ਜਾਣਗੇ ਜਾਂ ਫਿਰ ਬਾਈ ਕਿਹੜੀਆਂ-ਕਿਹੜੀਆਂ ਸਕੀਮਾਂ ਲੋੜਵੰਦਾਂ ਵਾਸਤੇ ਆਉਂਦੀਆਂ ਨੇ, ਸਾਰੀਆਂ ਸਕੀਮਾਂ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ ਤੇ ਸਰਪੰਚਾਂ ਤੋਂ ਕਿਵੇਂ ਤੁਸੀਂ ਕੰਮ ਲੈ ਸਕਦੇ ਹੋਗੇ, ਉਹ ਗੱਲਾਂ ਬਾਤਾਂ ਵੀ ਦੱਸਾਂਗੇ, ਸਰਪੰਚ ਤੋਂ ਕਿਵੇਂ ਰਿਕਾਰਡ ਲੈਣਾਗਾ, ਸਾਰੀਆਂ ਗੱਲਾਂ ਬਾਤਾਂ ਆਉਣ ਵਾਲੇ ਸਮੇਂ 'ਚ ਸਮਝਾਵਾਂਗੇ। ਸੋ ਵੇਖਣ ਲਈ ਮੇਰਾ ਪੇਜ Jaggi Sarpanch follow subscribe ਜ਼ਰੂਰ ਕਰ ਲਿਓ। ਧੰਨਵਾਦ ਜੀ। ਤੇ ਹੁਣ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ, ਜਿਹੜੇ ਕਹਿੰਦੇ ਨੇ ਚੰਗੀਆਂ ਵੀਡੀਓ ਨਹੀਂ ਪਾਉਂਦੇ, ਚੰਗੀਆਂ ਵੀਡੀਓ ਨਹੀਂ ਪਾਉਂਦੇ। ਵੇਖਦੇ ਹਾਂ ਆਹ ਵੀਡੀਓ ਨੂੰ ਕੌਣ-ਕੌਣ ਸ਼ੇਅਰ ਕਰਦਾ। ਠੀਕ ਆ ਜੀ, ਧੰਨਵਾਦ।